ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਆਸ ਕਰਦਾ ਸਭ ਵਧੀਆ ਹੋਣਗੇ। ਸੋ ਅੱਜ ਦਾ ਬਲੌਗ ਆਪਾਂ ਜਾਵਾਂਗੇ chandigarh to dehradun, chandigarh to dehradun. So dehradun ਰਹਿਣਾ ਦੋ ਤਿੰਨ ਦਿਨ, ਸਾਰਾ ਕਿਤੇ ਦੱਸਾਂਗੇ ਕਿੱਥੇ ਕਿੱਥੇ ਗਏ, ਕਿੱਥੇ ਕਿੱਥੇ ਨਹੀਂ ਗਏ। ਸੋ ਅੱਜ ਦਾ ਬਲੌਗ ਕਰਦੇ ਹਾਂ ਸਟਾਰਟ। ਰੈਡੀ ਰੂਡੀ ਹੋ ਗਏ, ਆਪਾਂ ਗਏ ਨਿਕਲ। ਲੈਜੈਂਡ ਸਿੱਧੂ ਮੂਸੇਵਾਲਾ। ਰੈਡੀ ਰੂਡੀ ਹੋ ਕੇ ਗਏ ਆਪਾਂ ਨਿਕਲ। ਮੋਹਾਲੀ ਦਾ ਟ੍ਰੈਫਿਕ ਪਤਾ ਹੀ ਆ ਤੁਹਾਨੂੰ। ਟਾਈਮ ਹੋ ਗਿਆ ਅੱਠ ਵੱਜ ਕੇ ਛਿਆਲੀ ਮਿੰਟ। ਸੀ ਐਨ ਜੀ ਭਰਾਵਾਂਗੇ ਗੱਡੀ 'ਚ, ਸੀ ਐਨ ਜੀ ਭਰਾਵਾਂਗੇ, ਫਿਰ ਜਾਵਾਂਗੇ ਅੱਗੇ, ਸਰ ਨੂੰ ਪਿਕ ਕਰਾਂਗੇ, ਫਿਰ ਜਾਵਾਂਗੇ ਦੇਹਰਾਦੂਨ। ਮੋਹਾਲੀ ਦਾ ਟ੍ਰੈਫਿਕ ਬਹੁਤ ਬੁਰਾ ਹਾਲ ਹੈ, ਸਵੇਰੇ ਸਵੇਰੇ ਬਹੁਤ ਜਾਮ ਹੁੰਦਾ। ਸੋ ਹੁਣ ਪੁੱਜ ਗਏ ਅਸੀਂ ਸੱਤਰ ਤੇ ਸਤੱਤਰ ਦੀਆਂ ਲਾਈਟਾਂ ਤੇ, ਸੋਹਾਣਾ ਸਾਹਿਬ ਗੁਰਦੁਆਰਾ, ਸੋਹਾਣਾ ਸਾਹਿਬ ਗੁਰਦੁਆਰਾ, ਉਹ ਸਾਹਮਣੇ ਹੋਮਲੈਂਡ। ਹੋਮਲੈਂਡ ਨੇ ਜਿਹਨੂੰ ਪਤਾ ਉਹਨੂੰ ਕੁਝ ਨਹੀਂ ਪਤਾ। ਹੋਮਲੈਂਡ ਮੋਹਾਲੀ। ਬਹੁਤ ਸੋਹਣਾ ਮੋਹਾਲੀ। ਕਾਫੀ ਜਗ੍ਹਾ ਘੁੰਮੇ ਪਰ ਮੋਹਾਲੀ ਵਰਗੀ ਰੀਸ ਨਹੀਂ ਕਿਤੇ, ਮੋਹਾਲੀ ਵਰਗੀ ਰੀਸ ਨਹੀਂ ਕਿਤੇ। ਸੋ ਹੁਣ ਪਹੁੰਚ ਗਏ ਪੰਪ ਤੇ। ਗੱਡੀ ਦਾ ਹੋ ਗਿਆ ਖੁਰਾਕ ਦਾ ਟਾਈਮ। ਟੈਂਕ ਕਰਾ ਕੇ ਫੁੱਲ, ਸਿੱਧਾ ਅੱਗੇ ਕਿਤੇ ਬ੍ਰੇਕ ਮਾਰਾਂਗੇ ਸਰ ਦੇ ਘਰ ਹੀ, ਸਰ ਨੂੰ ਕਰਾਂਗੇ ਪਿਕ। ਗੱਡੀ ਦਾ ਹੋ ਗਿਆ ਖੁਰਾਕ ਦਾ ਟਾਈਮ। ਇਹ ਸੀ ਐਨ ਜੀ ਪੰਪ ਹੈ ਸੱਤਰ ਸੈਕਟਰ ਵਾਲਾ, ਇੰਡੀਅਨ ਆਇਲ ਦਾ ਪੰਪ ਹੈ ਸੱਤਰ ਸੈਕਟਰ ਮੋਹਾਲੀ ਵਾਲਾ। ਗੱਡੀ ਦਾ ਖੁਰਾਕ ਦਾ ਟਾਈਮ। ਗੱਡੀ ਦੀ ਕਰੋ ਬਾਹਰੋਂ ਲੁੱਕ ਚੈੱਕ। ਅੱਜ ਪਹਿਲੀ ਵਾਰ ਹੋਇਆ ਕਿ ਗੱਡੀ ਪੰਪ ਤੇ ਕੇ ਖੜੀ, ਪਿੱਛੇ ਲਾਈਨ ਨਹੀਂ ਲੱਗੀ ਸੀ ਐਨ ਜੀ ਦੀ। ਪਹਿਲੀ ਵਾਰ ਹੋਇਆ, ਪਹਿਲੀ ਵਾਰ ਹੋਇਆ ਅੱਜ ਗੱਡੀ ਆਪਣੀ ਇਕੱਲੀ ਸੀ ਐਨ ਜੀ ਵਾਲੀ ਖੜੀ ਹੈ, ਬਾਕੀ ਕੋਈ ਗੱਡੀ ਨਹੀਂ ਖੜੀ। ਸੀ ਐਨ ਜੀ ਕਰਾ ਲਈ ਫੁੱਲ, ਸੋ ਹੁਣ ਚੱਲਾਂਗੇ ਸਰ ਨੂੰ ਪਿਕ ਕਰਨ। ਸੋ ਹੁਣ ਅਸੀਂ ਪਹੁੰਚ ਗਏ ਵੇਵ ਸਟੇਟ। ਵੇਵ ਸਟੇਟ ਤੇ ਸਰ ਨੂੰ ਕਰਨਾ ਸੀ ਪਿਕਅਪ। ਬਹੁਤ ਸੋਹਣੀ ਸੁਸਾਇਟੀ ਹੈ, ਕਾਫੀ ਸੈਲੀਬ੍ਰਿਟੀ ਵੀ ਇੱਥੇ ਰਹਿੰਦੇ ਨੇ। ਵੇਵ ਸਟੇਟ ਬਹੁਤ ਸੋਹਣੀ ਸੁਸਾਇਟੀ ਹੈ, ਬਹੁਤ ਸੋਹਣੀ ਸੁਸਾਇਟੀ, ਕਾਫੀ ਡਿਵੈਲਪ ਹੋ ਰਹੀ। ਸੋ ਕਾਫੀ ਜ਼ਿਆਦਾ ਰੇਟ ਹੈ ਇਹਨਾਂ ਦਾ, ਮੈਂ ਸੁਣਿਆ ਕਾਫੀ ਜ਼ਿਆਦਾ ਰੇਟ ਹੈ। ਸੋ ਹੁਣ ਕਰਾਂਗੇ ਸਰ ਨੂੰ ਪਿਕਅਪ ਤੇ ਜਾਵਾਂਗੇ ਸਿੱਧਾ ਹੀ ਦੇਹਰਾਦੂਨ। ਲੋ ਜੀ, ਸਰ ਦਾ ਰੱਖ ਕੇ ਸਮਾਨ, ਸੋ ਹੁਣ ਆਪਾਂ ਜਾਵਾਂਗੇ ਸਿੱਧਾ ਹੀ ਦੇਹਰਾਦੂਨ। ਸੋ ਦੇਹਰਾਦੂਨ ਤੋਂ ਪਹਿਲਾਂ ਇੱਕ ਮੀਟਿੰਗ ਸਹਾਰਨਪੁਰ ਤੇ, ਸਹਾਰਨਪੁਰ ਪਹੁੰਚ ਗਏ ਅਸੀਂ, ਯੂਪੀ ਸਹਾਰਨਪੁਰ। ਬਹੁਤ ਜ਼ਿਆਦਾ ਰਸ਼ ਹੈ, ਭੀੜ ਭੜੱਕਾ ਹੈ।
ਯੂਪੀ ਸਹਾਰਨਪੁਰ ਪਹੁੰਚ ਗਏ, ਇੱਥੇ ਮੀਟਿੰਗ ਕਰਕੇ ਫਿਰ ਦੇਹਰਾਦੂਨ ਜਾਵਾਂਗੇ। ਹਾਂਜੀ, ਟਾਈਮ ਹੋ ਗਏ ਬਾਰਾਂ ਚਾਲੀ ਦੁਪਹਿਰ ਦੇ। ਸਹਾਰਨਪੁਰ ਖੜ੍ਹੇ ਆ, ਪਾਰਕਿੰਗ ਪੂਰਕਿੰਗ ਇੱਦਾਂ ਦੀ, ਧੁੱਪ ਪੈ ਰਹੀ, ਬਤਾਲੀ ਡਿਗਰੀ ਟੈਂਪਰੇਚਰ ਹੋਇਆ ਪਿਆ, ਬੁਰਾ ਹਾਲ ਹੈ, ਬਹੁਤ ਗਰਮੀ ਹੈ, ਗੱਡੀ 'ਚ ਵੀ ਨਹੀਂ ਬੈਠ ਹੋ ਰਿਹਾ। ਸੋ ਫੋਨ ਵੀ ਵਾਰ-ਵਾਰ ਗਰਮ ਹੋ ਰਿਹਾ।
ਸੋ ਹੁਣ ਅਸੀਂ ਯੂਪੀ ਕਰਕੇ ਕ੍ਰੋਸ, ਦੇਹਰਾਦੂਨ ਹੈਗਾ ਪੰਦਰਾਂ ਕਿਲੋਮੀਟਰ। ਬਹੁਤ ਜ਼ਿਆਦਾ ਜਾਮ ਲੱਗਦਾ। ਇਹ ਜੰਗਲ ਜਿਹਾ ਏਰੀਆ ਥੋੜ੍ਹਾ, ਇੱਥੇ ਬਹੁਤ ਜ਼ਿਆਦਾ ਜਾਮ ਲੱਗਦਾ। ਦੇਖੋ, ਲੋਕ ਰੋਂਗ ਸਾਈਡ ਜਾ ਰਹੇ, ਜਾਮ ਲਗਾ ਰਹੇ, ਰੋਂਗ ਸਾਈਡ ਜਾ ਰਹੇ, ਅੱਗੇ ਜਾਮ ਲਗਾ ਰਹੇ। ਸੋ ਹੁਣ ਆਪਾਂ ਪੁੱਜ ਗਏ ਟਨਲ 'ਚ, ਦੇਹਰਾਦੂਨ ਵਾਲੀ ਟਨਲ 'ਚ। ਸੋ ਅੱਗੇ ਹੋ ਜਾਣਾ ਦੇਹਰਾਦੂਨ ਸਟਾਰਟ।
ਕਰਦੇ ਕਰਾਂਦੇ ਪਹਾੜੀਆਂ ਟੱਪਦੇ ਹਰਿਆਣਾ, ਯੂਪੀ ਤੇ ਹੋਰ ਕਾਫੀ ਸਟੇਟਾਂ ਟੱਪਦੇ ਉਤਰਾਖੰਡ ਪਹੁੰਚ ਗਏ ਆਪਾਂ। ਉਤਰਾਖੰਡ ਪਹੁੰਚ ਗਏ, ਇੱਥੇ ਇੱਕ ਮੀਟਿੰਗ ਕਰਕੇ ਫਿਰ ਜਾਵਾਂਗੇ ਹੋਟਲ, ਫਿਰ ਜਾਵਾਂਗੇ ਹੋਟਲ। ਹੁਣ ਆਪਾਂ ਕੁਝ ਖਾਈਏ, ਲੱਗ ਗਈ ਭੁੱਖ। ਟਾਈਮ ਹੋ ਗਿਆ ਲਗਭਗ ਸਾਢੇ ਪੰਜ, ਪੰਜ ਪੰਤਾਲੀ ਹੋ ਗਏ।
ਸੋ ਹੁਣ ਆਪਾਂ ਪੀਵਾਂਗੇ ਕੈੜੀ ਜਿਹੀ ਚਾਹ, ਨੀਂਦ ਆ ਰਹੀ ਤੇ ਬਹੁਤ। ਚਾਹ ਪੀ ਕੇ ਕੁਝ ਖਾਵਾਂਗੇ, ਫਿਰ ਅੱਗੇ ਚੱਲਾਂਗੇ।
ਗਰਮੀ ਦੀ ਬਹੁਤ, ਮਿੱਤਰਾਂ ਨਾਲ ਪੀਤਾ ਸ਼ੇਕ। ਗਰਮੀ ਬਹੁਤ ਉਤਰਾਖੰਡ, ਪੀਤਾ ਸੀ ਸ਼ੇਕ। ਸਰ ਨੂੰ ਕੀਤਾ ਰੈੱਡ ਫੋਕਸ ਹੋਟਲ ਦੇਹਰਾਦੂਨ ਡਰੋਪ। ਗੱਡੀ ਲਈ ਅਸੀਂ ਪਾਰਕਿੰਗ ਲਾ, ਹੁਣ ਆਪਾਂ ਜਾਣਾ। ਸੋ ਸੋ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਬਹੁਤ ਵਧੀਆ hotel, five star hotel, Red Fox hotel, ਜਿਹਦਾ ਕਿਰਾਇਆ ਲਗਭਗ ਦਸ ਹਜ਼ਾਰ ਰੁਪਏ ਇੱਕ ਰਾਤ ਦਾ। ਸੋ ਮਿਲਦੇ ਹਾਂ ਅਗਲੇ ਵਲੌਗ ਵਿੱਚ।